ਵਾਪਸ ਤਹਿਸੀਲ ਜ਼ਿਲ੍ਹਾ Khanna, ਪੁਲਿਸ ਜ਼ਿਲ੍ਹਾ।
ਅੱਜ 15 ਅਗਸਤ 2025 ਆਜ਼ਾਦੀ ਦਿਵਸ ਦੇ ਮੌਕੇ ਤੇ ਮੈਂ ਸਾਰੇ ਦੇਸ਼
ਪੰਜਾਬ ਹੋਮਗਾਰਡ ਦੀ ਟੁਕੜੀ, ਕਮਾਂਡਰ ਗੁਰਚੇਤ। ਅੱਜ ਦੇ ਸਮਾਗਮ ਦੇ ਵਿੱਚ ਬਹੁਤ ਸਾਰੇ ਪੱਤਰਕਾਰ ਸਾਹਿਬਾਨ ਜੀ ਤਸ਼ਰੀਫ ਲਿਆਏ ਨੇ। ਇਸੇ ਨਜ਼ਰੀਏ ਦੇ ਨਾਲ ਪ੍ਰਕਾਸ਼ਿਤ ਕਰਨਗੇ ਓਮਕਾਰ ਸਿੰਘ ਸੱਤੂ ਜੀ। ਆਪਣਾ ਪੀਟੀ ਸ਼ੋਅ ਦੀ ਤਿਆਰੀ ਰੱਖੋ ਜੀ ਆ ਸਾਰੇ। ਸੋ ਮੇਰੀ ਗੁਜ਼ਾਰਿਸ਼ ਹੈ ਡਾਕਟਰ ਬਲਜਿੰਦਰ ਸਿੰਘ ਢਿੱਲੋਂ।
Punjab Live 18 News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਵਾਪਸ ਤਹਿਸੀਲ ਜ਼ਿਲ੍ਹਾ Khanna, ਪੁਲਿਸ ਜ਼ਿਲ੍ਹਾ।
ਪਿਆਰੇ Khanna ਨਿਵਾਸੀਓ, ਅੱਜ 15 ਅਗਸਤ 2025 ਆਜ਼ਾਦੀ ਦਿਵਸ ਦੇ ਮੌਕੇ ਤੇ ਮੈਂ ਸਾਰੇ ਦੇਸ਼ ਵਾਸੀਆਂ, ਭਾਰਤ ਵਾਸੀਆਂ, ਪੰਜਾਬ ਵਾਸੀਆਂ ਤੇ Khanna ਨਿਵਾਸੀਆਂ ਨੂੰ ਇਸ ਆਜ਼ਾਦੀ ਦਿਵਸ ਦੇ ਮੌਕੇ ਤੇ ਬਹੁਤ ਬਹੁਤ ਮੁਬਾਰਕਾਂ ਪੇਸ਼ ਕਰਦਾ ਹਾਂ।
ਦਰਪਣ ਸਟੂਡੀਓ ਕਹਿ ਸਕਦੇ ਹਾਂ। ਪੰਜਾਬ ਹੋਮਗਾਰਡ ਦੀ ਟੁਕੜੀ, commander Gurchet. AS College for Women, Commander Harmandeep Kaur, NCC ਦੀ ਟੁਕੜੀ। AS Senior Secondary School Khanna, ਸਾਡੇ ਪ੍ਰਿੰਸੀਪਲ ਸਰਦਾਰ ਇੰਦਰਜੀਤ ਸਿੰਘ ਜੀ ਔਰ ਕਮਾਂਡਰ ਕਟਕ ਸ਼ਰਮਾ, ਐਨਸੀਸੀ ਦੀ ਟੁਕੜੀ ਸਲਾਮੀ ਦਿੰਦੇ ਆ ਮਾਰਚ ਪਾਸਟ ਹੋਈ। ਉਸ ਤੋਂ ਬਾਅਦ ਜਾਰੀ।
Jain Kanya Senior Secondary School, commander Harjot, DAV Model Senior Secondary School, Khanna. ਆਪ Kanor Jain, Model Senior Secondary School, Khanna, commander Harjot. Kishori Lal Jaitley Kanya School, commander Simranjeet Kaur, DAV Model Senior Secondary School, Khanna.
ਸਾਹਮਣੇ ਦੇਖੇਗਾ, ਸਾਹਮਣੇ ਦੇਖ।
ਤੇ Himalayan Public Senior Secondary School, Himalayan Public Senior Secondary School, Khanna, Kanor Sahib, ਤਿੰਨ ਰੰਗਾਂ 'ਚ ਕੇਸਰੀ, ਚਿੱਟੇ ਤੇ ਹਰੇ ਰੰਗ ਦੇ ਗੁਬਾਰੇ। ਜ਼ੋਰਦਾਰ ਤਾੜੀਆਂ ਦੇ ਨਾਲ ਅਸੀਂ ਆਪਣੀ ਇਸ ਆਜ਼ਾਦੀ ਨੂੰ, ਇਹ ਆਜ਼ਾਦੀ हैं तो अच्छे भी आएंगे, दिन अगर बुरे हैं तो अच्छे भी आएंगे। ਜਾਂ ਫਿਰ ਗੁਰਬਾਣੀ ਵਿੱਚ ਲਿਖਿਆ ਹੈ, ਹਮਾਰਾ ਜੀਵਨਾ ਸੰਗਰਾਮੀਆਂ ਦੀ ਚੰਗੀ। ਸਭ ਤੋਂ ਪਹਿਲਾਂ ਇਹਨਾਂ ਜਿਹੜੇ ਫਰੀਡਮ ਫਾਈਟਰ ਨੇ ਸਾਡੇ ਸੁਤੰਤਰ, ਆਪਣੇ ਪੂਰੇ ਵਿਭਾਗ ਵੱਲੋਂ ਜੀ ਆਇਆਂ ਨੂੰ ਆਖਦੇ ਆ। ਸੋ ਮੇਰੀ ਗੁਜ਼ਾਰਿਸ਼ ਹੈ ਡਾਕਟਰ ਬਲਜਿੰਦਰ ਸਿੰਘ ਢਿੱਲੋਂ ਉਹਨਾਂ ਨੂੰ, SDM ਸਾਹਿਬ ਜੀ ਨੂੰ। ਸਾਡੇ ਕੋਲ ਵਾਰਡ ਨੰਬਰ 16 ਤੋਂ ਮਿਊਨਿਸਪਲ ਕੌਂਸਲ। ਅੱਜ ਦੇ ਸਮਾਗਮ ਦੇ ਵਿੱਚ ਬਹੁਤ ਸਾਰੇ ਪੱਤਰਕਾਰ ਸਾਹਿਬਾਨ ਜੀ ਉਹਨਾਂ ਮੀਡੀਆ ਵਿੱਚ ਆਪਣੇ ਆਪਣੇ ਨਜ਼ਰੀਏ ਦੇ ਨਾਲ ਪ੍ਰਕਾਸ਼ਿਤ ਕਰਨਗੇ। ਓਮਕਾਰ ਸਿੰਘ ਸੱਤੂ ਜੀ। ਆਪਣਾ ਪੀਟੀ ਸ਼ੋਅ ਦੀ ਤਿਆਰੀ ਰੱਖੋ ਜੀ। ਆ ਸਾਰੇ ਹੋਰ ਬਹੁਤ ਸਾਰੇ ਆਫੀਸਰ ਸਾਹਿਬਾਨ, ਸਾਡੇ ਐਮਐਲਏ ਸਾਹਿਬ ਡਾਕਟਰ ਬਲਵਿੰਦਰ ਸਿੰਘ ਭੰਬੀਰੀ, ਉਹ ਵੀ ਉਹਨਾਂ ਦੇ ਨਾਲ ਆ ਚੁੱਕੇ ਨੇ, ਉਹਨਾਂ ਨੂੰ ਜੀ ਆਇਆਂ ਕਹਿੰਦੇ ਆ।